ਅੰਮ੍ਰਿਤ ਵੇਲੇ ਦਾ ਸਮਾਂ ਹੈ। ਸ਼੍ਰੀ Darbar Sahib ਦੇ ਵਿੱਚੋਂ ਆ ਰਹੀ ਕੀਰਤਨ ਦੀ ਮਿੱਠੀ ਆਵਾਜ਼, ਸਰੋਵਰ ਦੇ ਜਲ ਦੀ ਮਿੱਠੀ ਸੁਗੰਧ ਹਵਾ ਦੇ ਵਿੱਚ ਸ਼ਾਂਤੀ ਘੋਲ ਰਹੀ ਹੈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਉਹ ਦਰ ਜਿੱਥੇ ਨਾ ਸਿਰਫ ਸਿੱਖ ਬਲਕਿ ਹਿੰਦੂ ਅਤੇ ਵੱਖ-ਵੱਖ ਧਰਮਾਂ ਦੇ ਸਾਧੂ, ਸੰਤ, ਮਹਾਤਮਾ ਅਤੇ ਸੰਗਤ ਇੱਥੇ ਨਤਮਸਤਕ ਹੁੰਦੀਆਂ ਹਨ ਅਤੇ ਗੁਰੂ ਪਾਤਸ਼ਾਹ ਜੀ ਦੀ ਮਿਹਰ ਦੇ ਭਾਗੀ ਬਣਦੇ ਹਨ। ਹਰ ਕੋਈ ਆਪਣੀ ਅਰਦਾਸ ਕਰਦਾ ਹੈ ਅਤੇ ਗੁਰੂ ਪਾਤਸ਼ਾਹ ਹਰ ਨੂੰ ਖੁਸ਼ੀਆਂ ਵੰਡਦੇ ਹਨ। ਅੱਜ ਐਸੇ ਮਾਹੌਲ ਦੇ ਵਿੱਚ ਜਦੋਂ ਲੱਖਾਂ ਹੀ ਸੰਗਤਾਂ Darbar Sahib ਦੇ ਵਿੱਚ ਨਤਮਸਤਕ ਹੋਣ ਆਈਆਂ ਹਨ, ਪੂਰਬ ਵਾਲੇ ਪਾਸੇ ਜਿੱਥੋਂ Darbar Sahib ਦੇ ਵਿੱਚ ਅੰਦਰ ਆਇਆ ਜਾਂਦਾ ਹੈ, ਮੈਨ ਗੇਟ ਤੇ ਕੁਝ ਅਜੀਬ ਜਿਹਾ ਚੱਲ ਰਿਹਾ ਹੈ। ਇੱਕ ਗੁਰਸਿੱਖ ਫੌਜੀ ਜਿਸ ਨੇ ਸਿਰ ਦੇ ਉੱਪਰ ਗੂੜੇ ਹਰੇ ਰੰਗ ਦੀ ਸੋਹਣੀ ਦਸਤਾਰ ਸਜਾਈ ਹੈ, ਹੱਥ ਦੇ ਵਿੱਚ ਫੌਜੀਆਂ ਵਾਲਾ ਬੈਗ ਹੈ, ਫੌਜੀਆਂ ਵਾਲੀ ਵਰਦੀ ਪਾਈ ਹੈ, ਅੱਗੇ ਵਧ ਰਿਹਾ ਹੈ। ਉਸਦੇ ਵੱਡੇ ਬੂਟ ਪਾਏ ਹਨ ਜਿਸ ਦੀ ਚੱਲਣ ਦੀ ਆਵਾਜ਼ ਆਸ-ਪਾਸ ਤੱਕ ਵੀ ਸਾਫ਼ ਸੁਣਾਈ ਦੇ ਰਹੀ ਹੈ। ਸੰਗਤ ਉਸ ਵੱਲ ਦੇਖ ਰਹੀ ਹੈ, ਲੇਕਿਨ ਉਹਨਾਂ ਦਾ ਦੇਖਣ ਦਾ ਕਾਰਨ ਸਿਰਫ ਉਹ ਫੌਜੀ ਨਹੀਂ ਹੈ। ਉਹਨਾਂ ਦੀ ਹੈਰਾਨੀ ਦਾ ਕਾਰਨ ਦਰਅਸਲ ਫੌਜੀ ਦੇ ਨਾਲ ਚੱਲ ਰਿਹਾ ਇੱਕ ਸਾਧੂ ਹੈ। ਇਹ ਸਾਧੂ ਕੋਈ ਆਮ ਭਗਵਾਧਾਰੀ ਹਿੰਦੂ ਸਾਧੂ ਨਹੀਂ ਹੈ, ਹਿਮਾਲਿਆ ਪਰਬਤ ਤੋਂ ਆਇਆ ਵੱਡਾ ਤਪਸਵੀ ਜਿਸ ਨੇ ਸਾਰੇ ਸਰੀਰ ਤੇ ਰਾਖ ਮਲ ਰੱਖੀ ਹੈ, ਜੋ ਕਿ ਨਿਰਵਸਤਰ ਹੈ। ਉਸਨੇ ਕੱਪੜੇ ਦਾ ਇੱਕ ਧਾਗਾ ਵੀ ਨਹੀਂ ਪਹਿਨ ਰੱਖਿਆ। ਅੱਗੇ ਵਧ ਰਿਹਾ ਹੈ। ਸੰਗਤ ਹੈਰਾਨ ਹੈ ਵੀ Darbar Sahib ਦੇ ਵਿੱਚ ਜਿੱਥੇ ਕੋਈ ਨੰਗੇ ਸਿਰ ਵੀ ਨਹੀਂ ਆ ਸਕਦਾ, ਇਹ ਸਾਧੂ ਇੱਥੇ ਤੱਕ ਕਿਵੇਂ ਪਹੁੰਚ ਗਿਆ ਹੈ? ਬਸ ਗੇਟ ਨੇੜੇ ਹੈ, ਇਹ ਤਾਂ ਗੇਟ ਦੇ ਵਿੱਚ ਚਲਾ ਜਾਵੇਗਾ। ਇਸ ਨੂੰ ਮਰਿਆਦਾ ਦਾ ਪਤਾ ਹੈ ਜਾਂ ਨਹੀਂ? ਇਹ ਕੌਣ ਹੈ ਜਿਸ ਨੇ ਹੱਥ ਦੇ ਵਿੱਚ ਤਰਸ਼ੂਲ ਫੜਿਆ ਹੈ, ਜਟਾਵਾਂ ਬਣਾ ਰੱਖੀਆਂ ਹਨ ਅਤੇ ਕੱਪੜਾ ਇੱਕ ਵੀ ਸਰੀਰ ਤੇ ਨਹੀਂ ਹੈ? ਸਾਰੇ ਹੈਰਾਨੀ ਨਾਲ ਦੇਖ ਰਹੇ ਹਨ। ਕੁਝ ਆਪਣੇ ਮੋਬਾਈਲ ਤੇ ਉਸ ਸਾਧੂ ਦੀਆਂ ਤਸਵੀਰਾਂ ਖਿੱਚ ਰਹੇ ਹਨ। ਜਿਵੇਂ ਜਿਵੇਂ ਸਾਧੂ ਨੇੜੇ ਆ ਰਿਹਾ ਹੈ ਨਾ, ਸਾਰੇ ਹੈਰਾਨ ਹਨ। ਜਿਵੇਂ ਸਾਧੂ ਉਸ ਫੌਜੀ ਦੇ ਨਾਲ ਸ਼੍ਰੀ Darbar Sahib ਦੇ ਵਿੱਚ ਉਸ ਮੈਨ ਗੇਟ ਤੋਂ ਲੰਘਣ ਲੱਗਾ, ਇੱਕ Sevadar ਜਿਸ ਨੇ ਇਹ ਸਾਰਾ ਕੁਝ ਦੇਖਿਆ ਹੈਰਾਨ ਹੋ ਗਿਆ ਵੀ ਇਹ ਸਾਧੂ ਅੰਦਰ ਕਿੱਧਰ ਆ ਰਿਹਾ ਹੈ? ਇਸ ਨੇ ਤਾਂ ਨਾ ਸਿਰ ਢਕਿਆ ਹੈ। ਚਲੋ ਸਿਰ ਇਸ ਦਾ ਨੰਗਾ ਹੈ, ਲੇਕਿਨ ਇਸ ਨੇ ਤਾਂ ਕੱਪੜੇ ਵੀ ਨਹੀਂ ਪਾ ਰੱਖੇ। ਇਹ ਤਾਂ ਬਿਲਕੁਲ ਨਗਨ ਅਵਸਥਾ ਦੇ ਵਿੱਚ ਅੰਦਰ ਆ ਰਿਹਾ ਹੈ। ਨਹੀਂ, ਇਹ ਤਾਂ ਮਰਿਆਦਾ ਦੇ ਬਿਲਕੁਲ ਉਲਟ ਹੈ। ਆਪਣੇ ਬਰਛੇ ਦੇ ਨਾਲ ਉਸ ਸਾਧੂ ਨੂੰ ਰੋਕਦਾ ਹੈ। ਸਾਧੂ ਜੀ, ਤੁਸੀਂ ਰੁਕ ਜਾਓ, ਇਸ ਤਰ੍ਹਾਂ ਤੁਸੀਂ Darbar Sahib ਦੇ ਵਿੱਚ ਨਹੀਂ ਜਾ ਸਕਦੇ। ਅਸੀਂ ਤਾਂ ਇੱਥੇ ਨੰਗਾ ਸਿਰ ਨਹੀਂ ਆਣ ਦਿੰਦੇ, ਤੁਸੀਂ ਤਾਂ ਕੱਪੜੇ ਨਹੀਂ ਪਾਏ। ਮੈਂ ਮੰਨਦਾ ਹਾਂ ਤੁਹਾਡੀ ਆਪਣੀ ਸਮਰੱਥਾ ਹੈ, ਤੁਹਾਡੇ ਆਪਣਾ ਧਰਮ ਹੈ, ਲੇਕਿਨ Darbar Sahib ਦੀ ਵੀ ਮਰਿਆਦਾ ਹੈ, ਤੁਸੀਂ ਨਹੀਂ ਆ ਸਕਦੇ। ਕਿਰਪਾ ਕਰਕੇ ਵਸਤਰਾਂ ਨਾਲ ਆਪਣਾ ਸਰੀਰ ਢੱਕ ਲਵੋ। ਜੇਕਰ ਤੁਹਾਡੇ ਕੋਲ ਨਹੀਂ ਹਨ, ਮੈਂ ਇੱਥੋਂ ਕੋਈ ਵਸਤਰ ਤੁਹਾਨੂੰ ਲਿਆ ਦਾਂਗਾ। ਤੁਸੀਂ ਆਰਾਮ ਦੇ ਨਾਲ ਸਤਿਕਾਰ ਨਾਲ ਸ਼੍ਰੀ Darbar Sahib ਦੇ ਵਿੱਚ ਜਾ ਕੇ ਦਰਸ਼ਨ ਕਰ ਸਕਦੇ ਹੋ, ਕੋਈ ਰੋਕ ਨਹੀਂ ਹੈ, ਲੇਕਿਨ ਕਿਰਪਾ ਕਰਕੇ ਇਸ ਤਰ੍ਹਾਂ ਨਾ ਜਾਓ, ਇਸ ਤਰ੍ਹਾਂ ਤੁਹਾਨੂੰ ਅਸੀਂ ਅੰਦਰ ਨਹੀਂ ਜਾਣ ਦੇਵਾਂਗੇ। ਸਾਧੂ ਨੂੰ ਇੰਨਾ ਸੁਣ ਕੇ ਗੁੱਸਾ ਆ ਗਿਆ। ਇੱਕ ਸਿੱਧ ਆਤਮਾ ਜਿਸ ਨੇ ਕਈ ਸਾਲ ਹਿਮਾਲਿਆ ਪਰਬਤ ਤੇ ਤਪੱਸਿਆ ਕੀਤੀ ਹੋਵੇ, ਜਿਸ ਨੂੰ ਆਪਣੇ ਗਿਆਨ ਤੇ ਆਪਣੇ ਰਹਿਣ ਸਹਿਣ ਤੇ ਹੰਕਾਰ ਹੋਵੇ, ਉਹ ਅਚਾਨਕ ਉਸ ਨਿਮਰਤਾ ਭਰੀ ਆਵਾਜ਼ ਨੂੰ ਸੁਣ ਕੇ ਅੱਗ ਬਬੂਲਾ ਹੋ ਜਾਂਦਾ ਹੈ। ਤੈਨੂੰ ਪਤਾ ਹੈ ਤੂੰ ਕਿਸ ਨੂੰ ਰੋਕ ਰਿਹਾ ਹੈ? ਮੈਂ ਕੋਈ ਆਮ ਸਾਧੂ ਨਹੀਂ ਹਾਂ। ਮੈਂ ਹਿਮਾਲਿਆ ਪਰਬਤ ਤੇ ਵੱਡੀ ਤਪੱਸਿਆ ਕੀਤੀ ਹੈ। ਮੈਂ ਇੱਥੇ ਆਇਆ ਹਾਂ Darbar Sahib ਦੇ ਵਿੱਚ ਦਰਸ਼ਨ ਕਰਨ ਦੇ ਲਈ। ਮੈਂ ਵੀ ਤਾਂ ਦੇਖਾਂ ਇੱਥੇ ਤੁਹਾਡੇ ਗੁਰੂ ਦੇ ਕੋਲ ਅਜਿਹਾ ਕੀ ਹੈ ਜੋ ਕਿ ਹਿਮਾਲਿਆ ਪਰਬਤ ਤੇ ਉੱਥੇ ਨਹੀਂ ਮਿਲਦਾ। ਉਹ ਮੈਂ ਤਾਂ ਬਰਫ਼ ਦੇ ਵਿੱਚ ਵੀ ਅੱਗ ਲਾਦਾ ਹਾਂ, ਇੰਨੀ ਠੰਡ ਦੇ ਵਿੱਚ ਗਰਮੀ ਮਹਿਸੂਸ ਕਰਾ ਦਿੰਦਾ ਹਾਂ। ਮੈਂ ਤਾਂ ਪਤਝੜ ਦੇ ਵਿੱਚ ਫੁੱਲ ਖਿਲਾਰ ਦਿੰਦਾ ਹਾਂ। ਉਹ ਤੂੰ ਕਿਹੜੀ ਗੱਲਾਂ ਕਰਦਾ ਹੈ? ਮੈਨੂੰ ਅੰਦਰ ਜਾਣ ਦੇ। ਦੇਖ ਲੈ, ਜੇ ਮੈਂ ਇੱਕ ਬੋਲ ਕੀਤਾ ਨਾ, ਤੇਰੀ ਸਾਰੀ ਜ਼ਿੰਦਗੀ ਤਬਾਹ ਹੋ ਜਾਵੇਗੀ। ਹਜੇ ਵੀ ਮੰਨ ਜਾ, ਸਾਧੂਆਂ ਨੂੰ ਇਸ ਤਰ੍ਹਾਂ ਰੋਕੀਦਾ ਨਹੀਂ ਹੁੰਦਾ। ਹਜੇ ਮੰਨ ਜਾ, ਮੈਂ ਤੇਰੇ ਤੇ ਗੁੱਸਾ ਨਹੀਂ ਹਾਂ। Sevadar ਜੋ ਕਿ ਇੰਨਾ ਸੁਣ ਰਿਹਾ ਸੀ, ਅਜਿਹਾ ਕੰਮ ਕਰ ਦਿੱਤਾ ਹੈ ਉਸ ਸਾਧੂ ਨੂੰ ਰੋਕਣ ਦੇ ਲਈ, ਉਸ ਨੂੰ ਸਿੱਧੇ ਰਸਤੇ ਪਾਉਣ ਦੇ ਲਈ ਅਜਿਹਾ ਕੁਝ ਕਰ ਦਿੱਤਾ ਹੈ। ਸਾਰੇ ਹੈਰਾਨ ਹਨ, ਕੀ ਕੀਤਾ ਹੈ Sevadar ਨੇ ਅਤੇ ਕਿਉਂ ਉਹ ਸਾਧੂ ਜਿਹੜਾ ਹੈ ਨਗਨ ਅਵਸਥਾ ਦੇ ਵਿੱਚ ਅੰਦਰ ਜਾਣਾ ਚਾਹੁੰਦਾ ਸੀ ਅਤੇ ਨਾਲ ਜੋ ਉਸਦੇ ਫੌਜੀ ਹੈ ਉਸ ਦੇ ਨਾਲ ਕਿਉਂ ਹੈ? ਕਿਉਂ ਲੈ ਕੇ ਆਇਆ ਫੌਜੀ ਉਸ ਨੂੰ ਇੱਥੇ? ਕਿ ਉਸ ਨੂੰ ਪਤਾ ਨਹੀਂ ਸੀ Darbar Sahib ਦੀ ਮਰਿਆਦਾ ਕੀ ਹੈ, ਜਾਂ ਇਸ ਦੇ ਪਿੱਛੇ ਕੋਈ ਹੋਰ ਡੂੰਘੀ ਸੱਚਾਈ ਹੈ ਜਿਸ ਨੂੰ ਜਾਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼? ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਲਗਭਗ ਇੱਕ ਸਾਲ ਪਹਿਲਾਂ ਫੌਜੀ ਅਮਰੀਕ ਸਿੰਘ, ਜੋ ਕਿ ਇੱਕ ਪੱਕਾ ਗੁਰਸਿੱਖ ਸਿਪਾਹੀ ਸੀ, ਹਿਮਾਲਿਆ ਦੀਆਂ ਬਰਫੀਲੀਆਂ ਖਤਰਨਾਕ ਚੋਟੀਆਂ ਤੇ ਇੱਕ ਖਾਸ ਮਿਸ਼ਨ ਤੇ ਸੀ। ਇਹ ਉਹ ਇਲਾਕਾ ਸੀ ਜਿੱਥੇ ਆਮ ਇਨਸਾਨ ਦਾ ਸਾਹ ਲੈਣਾ ਵੀ ਮੁਸ਼ਕਲ ਹੈ। ਬੇਹੱਦ ਠੰਡ ਜੋ ਕਿ ਹੱਡੀਆਂ ਤੱਕ ਨੂੰ ਜਮਾ ਦਿੰਦੀ ਹੈ ਅਤੇ ਹਵਾ ਦੇ ਵਿੱਚ ਤਿੱਖੀਆਂ ਆਵਾਜ਼ਾਂ ਜੋ ਕਿ ਕੰਨਾਂ ਦੇ ਵਿੱਚ ਸੀਟੀਆਂ ਵਾਂਗ ਵੱਜਦੀਆਂ ਹਨ, ਇਸ ਵਾਤਾਵਰਣ ਨੂੰ ਹੋਰ ਵੀ ਭਿਆਨਕ ਬਣਾ ਰਹੀਆਂ ਸਨ। ਅਮਰੀਕ ਸਿੰਘ ਆਪਣੀ ਡਿਊਟੀ ਦੇ ਨਾਲ-ਨਾਲ ਨਿਤਨੇਮ ਅਤੇ ਪ੍ਰਭੂ ਸਿਮਰਨ ਦਾ ਵੀ ਬਹੁਤ ਪਾਬੰਦ ਸੀ। ਹਰ ਸਵੇਰ ਭਾਵੇਂ ਕਿੰਨੀ ਵੀ ਠੰਡ ਹੋਵੇ, ਉਹ ਆਪਣੇ ਕਮਰੇ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਕਰਦਾ, ਫਿਰ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਦਾ। ਇੱਕ ਦਿਨ ਉਹ ਆਪਣੇ ਕੈਂਪ ਤੋਂ ਕੁਝ ਦੂਰ ਇੱਕ ਖਾਸ ਸਥਾਨ ਤੇ ਗਸ਼ਤ ਲਈ ਗਿਆ ਸੀ। ਮੌਸਮ ਅਚਾਨਕ ਖਰਾਬ ਹੋ ਗਿਆ ਅਤੇ ਇੱਕ ਭਿਆਨਕ ਬਰਫੀਲੇ ਤੂਫਾਨ ਨੇ ਪੂਰੇ ਇਲਾਕੇ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਦੇਖਦੇ ਹੀ ਦੇਖਦੇ ਚਾਰੇ ਪਾਸੇ ਬਰਫ਼ ਹੀ ਬਰਫ਼ ਹੋ ਗਈ, ਜਿਸ ਵਿੱਚ ਦਮ ਕਦਮ ਅੱਗੇ ਵਧਣਾ ਵੀ ਅਸੰਭਵ ਹੋ ਗਿਆ। ਉਸ ਦੀ ਵਾਇਰਲੈਸ ਬੈਟਰੀ ਖਤਮ ਹੋ ਚੁੱਕੀ ਸੀ ਅਤੇ ਉਹ ਆਪਣੇ ਸਾਥੀਆਂ ਤੋਂ ਪੂਰੀ ਤਰ੍ਹਾਂ ਵਿਛੜ ਗਿਆ ਸੀ। ਉਸ ਦਾ ਸਰੀਰ ਠੰਡ ਨਾਲ ਕੰਬ ਰਿਹਾ ਸੀ ਅਤੇ ਉਸ ਨੂੰ ਲੱਗਿਆ ਵੀ ਉਹ ਜ਼ਿਆਦਾ ਦੇਰ ਇੱਥੇ ਜਿਉਂਦਾ ਨਹੀਂ ਰਹਿ ਸਕੇਗਾ। ਉਸ ਦੀ ਮਨੋਦਸ਼ਾ ਵਿੱਚ ਨਿਰਾਸ਼ਾ ਅਤੇ ਡਰ ਨਹੀਂ ਸੀ, ਸਗੋਂ ਇੱਕ ਅਜੀਬ ਜਿਹੀ ਸ਼ਾਂਤੀ ਸੀ। ਉਸਨੇ ਮਹਿਸੂਸ ਕੀਤਾ ਵੀ ਜੀਵਨ ਦਾ ਅੰਤ ਨੇੜੇ ਹੈ। ਉਹ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਨ ਲੱਗਾ। ਉਸ ਨੂੰ ਪਤਾ ਸੀ ਸ਼ਾਇਦ ਮੇਰੇ ਇਹ ਜਿਹੜੇ ਸਾਹ ਹਨ ਕੁਝ ਦੇਰ ਵਿੱਚ ਮੁੱਕ ਜਾਣ, ਇਸ ਤੋਂ ਪਹਿਲਾਂ ਇਹ ਖਤਮ ਹੋਣ, ਇਸ ਨੂੰ ਚੰਗੇ ਰਾਹ ਤੇ ਵਾਹਿਗੁਰੂ ਸਿਮਰਨ ਦੇ ਵਿੱਚ ਖਰਚ ਕਰ ਦੇਣਾ ਚਾਹੀਦਾ ਹੈ। ਉਸਨੇ ਆਪਣੇ ਕੰਬਦੇ ਹੋਏ ਹੱਥ ਜੋੜੇ ਅਤੇ ਇੱਕ ਡੂੰਘੀ ਰੂਹਾਨੀ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਮੈਂ ਤੁਹਾਡਾ ਸਿਪਾਹੀ ਹਾਂ। ਮੈਂ ਆਪਣੀ ਡਿਊਟੀ ਨਿਭਾਉਂਦੇ ਹੋਏ ਆਪਣਾ ਜੀਵਨ ਤੁਹਾਡੇ ਚਰਨਾਂ ਦੇ ਵਿੱਚ ਅਰਪਣ ਕਰ ਰਿਹਾ ਹਾਂ। ਜੇ ਤੁਹਾਡਾ ਭਾਣਾ ਇਹੀ ਹੈ ਤਾਂ ਮੈਨੂੰ ਪ੍ਰਵਾਨ ਕਰੀਂ। ਮੇਰੇ ਮਨ ਵਿੱਚੋਂ ਹੰਕਾਰ ਦਾ ਤਿਆਗ ਹੋਵੇ ਅਤੇ ਮੇਰੀ ਰੂਹ ਤੁਹਾਡੇ ਨਾਮ ਦੇ ਵਿੱਚ ਲੀਨ ਹੋ ਜਾਵੇ। ਮੈਨੂੰ ਸੇਵਾ ਦੇ ਮਾਰਗ ਤੇ ਤੁਰਨ ਦੀ ਸ਼ਕਤੀ ਦੇਈਂ। ਅਰਦਾਸ ਕਰਦੇ ਕਰਦੇ ਅਚਾਨਕ ਉਸ ਦੇ ਪੈਰਾਂ ਹੇਠੋਂ ਬਰਫ਼ ਖਿਸਕ ਗਈ ਅਤੇ ਉਹ ਇੱਕ ਡੂੰਘੀ ਖਤਰਨਾਕ ਖੱਡ ਦੇ ਵਿੱਚ ਡਿੱਗ ਪਿਆ, ਜਿੱਥੇ ਉਹ ਬੇਹੋਸ਼ ਹੋ ਗਿਆ। ਜਦੋਂ ਉਸ ਨੂੰ ਹੋਸ਼ ਆਇਆ ਨਾ, ਤਾਂ ਉਸਨੇ ਆਪਣੇ ਆਪ ਨੂੰ ਇੱਕ ਅਜੀਬੋ ਗਰੀਬ ਪਰ ਗਰਮ ਗੁਫਾ ਦੇ ਵਿੱਚ ਪਾਇਆ। ਸਾਹਮਣੇ ਇੱਕ ਅਜੀਬ ਜਿਹਾ ਸ਼ਖਸ ਬੈਠਾ ਸੀ ਜੋ ਬਿਲਕੁਲ ਨਿਰਵਸਤਰ ਸੀ ਅਤੇ ਉਸ ਦਾ ਸਰੀਰ ਰਾਖ ਯਾਨੀ ਭਸਮ ਦੇ ਨਾਲ ਢੱਕਿਆ ਸੀ। ਉਸ ਦੇ ਵਾਲ ਲੰਬੀਆਂ ਘੁੰਗਰਾਲੀਆਂ ਜਟਾਵਾਂ ਦੇ ਵਿੱਚ ਗੁੰਦੇ ਸਨ ਅਤੇ ਉਸ ਦੇ ਗਲ ਦੇ ਵਿੱਚ ਮੋਟੇ ਰੁਦਰਾਕਸ਼ ਦੀ ਮਾਲਾ ਸੀ। ਉਹ ਇੱਕ ਨਾਗਾ ਸਾਧੂ ਸੀ ਜਿਸ ਦਾ ਨਾਮ ਰੁਦਰਗਿਰੀ ਸੀ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਤਿੱਖਾ ਤੇਜ ਸੀ, ਜਿਵੇਂ ਸਦੀਆਂ ਦੀ ਤਪੱਸਿਆ ਦੀ ਅੱਗ ਉਸ ਦੀਆਂ ਅੱਖਾਂ ਦੇ ਵਿੱਚ ਜਗ ਰਹੀ ਹੋਵੇ। ਸਾਧੂ ਨੇ ਅਮਰੀਕ ਸਿੰਘ ਨੂੰ ਕੁਝ ਜੜੀਆਂ ਬੂਟੀਆਂ ਦਿੱਤੀਆਂ, ਜਿਸ ਨਾਲ ਉਸ ਨੂੰ ਤਾਕਤ ਮਹਿਸੂਸ ਹੋਈ ਅਤੇ ਉਸ ਦਾ ਸਰੀਰ ਨਿੱਘਾ ਹੋ ਗਿਆ। ਰੁਦਰਗਿਰੀ ਨੇ ਬੜੇ ਹੰਕਾਰ ਨਾਲ ਆਪਣੀ ਭਾਰੀ ਆਵਾਜ਼ ਵਿੱਚ ਕਿਹਾ, ਤੇਰੀ ਅਰਦਾਸ ਦੀ ਆਵਾਜ਼ ਨੇ ਮੈਨੂੰ ਮੇਰੀ ਤਪੱਸਿਆ ਵਿੱਚੋਂ ਜਗਾ ਦਿੱਤਾ। ਮੈਂ ਆਪਣੀ ਯੋਗ ਸ਼ਕਤੀ ਨਾਲ ਤੈਨੂੰ ਉਸ ਖੱਡ ਦੇ ਵਿੱਚੋਂ ਕੱਢਿਆ ਹੈ ਜਿੱਥੋਂ ਕੋਈ ਵਾਪਸ ਨਹੀਂ ਆ ਸਕਦਾ। ਮੈਂ ਪਿਛਲੇ ਦਸ ਸਾਲਾਂ ਤੋਂ ਇਸ ਗੁਫਾ ਦੇ ਵਿੱਚ ਤਪੱਸਿਆ ਕਰ ਰਿਹਾ ਹਾਂ ਅਤੇ ਮੈਂ ਆਪਣੇ ਸਰੀਰ ਨੂੰ ਠੰਡ, ਭੁੱਖ ਅਤੇ ਪਿਆਸ ਤੋਂ ਮੁਕਤ ਕਰ ਲਿਆ ਹੈ। ਮੈਂ ਉਹ ਹਾਂ ਜੋ ਕੁਦਰਤ ਦੀਆਂ ਸ਼ਕਤੀਆਂ ਨੂੰ ਵੀ ਕੰਟਰੋਲ ਕਰ ਸਕਦਾ ਹਾਂ। ਉਸ ਦੀਆਂ ਗੱਲਾਂ ਦੇ ਵਿੱਚ ਆਪਣੀ ਸ਼ਕਤੀ ਪ੍ਰਤੀ ਅਥਾਹ ਵਿਸ਼ਵਾਸ ਅਤੇ ਹੰਕਾਰ ਸਾਫ਼ ਝਲਕਦਾ ਸੀ। ਅਗਲੇ ਇੱਕ ਹਫ਼ਤੇ ਤੱਕ ਅਮਰੀਕ ਸਿੰਘ ਉਸ ਸਾਧੂ ਨਾਲ ਉਸ ਗੁਫਾ ਦੇ ਵਿੱਚ ਰਿਹਾ, ਜਦੋਂ ਤੱਕ ਉਹ ਪੂਰੀ ਤਰ੍ਹਾਂ ਠੀਕ ਨਹੀਂ ਹੋ ਗਿਆ। ਇਸ ਦੌਰਾਨ ਉਹਨਾਂ ਦੋਹਾਂ ਵਿਚਕਾਰ ਅਧਿਆਤਮਕ ਅਤੇ ਧਾਰਮਿਕ ਮੁੱਦਿਆਂ ਤੇ ਇੱਕ ਡੂੰਘਾ ਸੰਵਾਦ ਸ਼ੁਰੂ ਹੋਇਆ। ਸਾਧੂ ਰੁਦਰਗਿਰੀ ਆਪਣੀ ਤਪੱਸਿਆ ਸ਼ਕਤੀ ਅਤੇ ਇੰਦਰੀਆਂ ਨੂੰ ਕੰਟਰੋਲ ਕਰਨ ਦੀ ਯੋਗਤਾ ਬਾਰੇ ਬੜੇ ਮਾਣ ਨਾਲ ਦੱਸਦਾ, ਮੈਂ ਆਪਣੇ ਸਰੀਰ ਨੂੰ ਇੰਨਾ ਮਜ਼ਬੂਤ ਬਣਾ ਲਿਆ ਹੈ ਕਿ ਮੈਨੂੰ ਕੱਪੜਿਆਂ ਦੀ ਲੋੜ ਨਹੀਂ। ਮੈਨੂੰ ਇਹ ਸੰਸਾਰ, ਇਸ ਦੀਆਂ ਖੁਸ਼ੀਆਂ ਅਤੇ ਇਸ ਦੇ ਦੁੱਖ ਪ੍ਰਭਾਵਿਤ ਨਹੀਂ ਕਰ ਸਕਦੇ। ਮੈਂ ਆਪਣੇ ਆਪ ਨੂੰ ਮਾਇਆ ਤੋਂ ਉੱਪਰ ਚੁੱਕ ਲਿਆ ਹੈ। ਮੈਂ ਜੋ ਚਾਹਾਂ ਉਹ ਕਰ ਸਕਦਾ ਹਾਂ। ਇਹ ਮੇਰੀ ਤਪੱਸਿਆ ਦੀ ਸ਼ਕਤੀ ਹੈ। ਉਹ ਆਪਣੀ ਜੀਵਨ ਸ਼ੈਲੀ ਬਾਰੇ ਦੱਸਦਾ ਹੈ, ਕਿਵੇਂ ਉਹ ਹਿਮਾਲਿਆ ਦੇ ਵਿੱਚ ਸਿਰਫ ਕੁਝ ਜੜ੍ਹਾਂ ਅਤੇ ਫਲਾਂ ਤੇ ਹੀ ਗੁਜ਼ਾਰਾ ਕਰਦਾ ਹੈ, ਕਿਵੇਂ ਉਹ ਮਹੀਨਿਆਂ ਤੱਕ ਬਿਨਾਂ ਖਾਧੇ ਪੀਤੇ ਰਹਿ ਸਕਦਾ ਹੈ ਅਤੇ ਕਿਵੇਂ ਉਹ ਰਾਤ ਭਰ ਤਪੱਸਿਆ ਦੇ ਵਿੱਚ ਬੈਠਦਾ ਹੈ ਜਦੋਂ ਦੁਨੀਆ ਸੋ ਰਹੀ ਹੁੰਦੀ ਹੈ। ਉਸ ਦੀਆਂ ਗੱਲਾਂ ਦੇ ਵਿੱਚ ਤਪੱਸਿਆ ਦਾ ਤੇਜ ਸੀ, ਪਰ ਉਸ ਦੇ ਸ਼ਬਦਾਂ ਦੇ ਵਿੱਚ ਹੰਕਾਰ ਦੀ ਝਲਕ ਸਾਫ਼ ਦਿਖਾਈ ਦਿੰਦੀ ਸੀ। ਉਸ ਨੂੰ ਲੱਗਦਾ ਸੀ ਉਸ ਨੇ ਦੁਨਿਆਵੀ ਜੀਵਨ ਦਾ ਤਿਆਗ ਕਰਕੇ ਸਭ ਕੁਝ ਪ੍ਰਾਪਤ ਕਰ ਲਿਆ ਹੈ। ਅਮਰੀਕ ਸਿੰਘ ਬੜੀ ਨਿਮਰਤਾ ਅਤੇ ਸਬਰ ਨਾਲ ਉਸ ਦੀਆਂ ਗੱਲਾਂ ਸੁਣਦਾ ਰਿਹਾ। ਉਸ ਨੇ ਸਾਧੂ ਦੇ ਅਨੁਭਵ ਦਾ ਸਤਿਕਾਰ ਕੀਤਾ। ਬੜਾ ਵਡਭਾਗਾ ਹਾਂ ਜੋ ਇੱਕ ਪਹੁੰਚੀ ਹੋਈ ਰੂਹ ਦੇ ਦਰਸ਼ਨ ਹੋਏ, ਪਰ ਉਸ ਦੇ ਮਨ ਵਿੱਚ ਕੁਝ ਅਜਿਹੇ ਸਵਾਲ ਸਨ ਜੋ ਪੁੱਛਣਾ ਚਾਹੁੰਦਾ ਸੀ। ਇੱਕ ਦਿਨ ਸਾਧੂ ਨੇ ਉਸ ਨੂੰ ਪੁੱਛਿਆ, ਹੇ ਨੌਜਵਾਨ, ਤੂੰ ਆਪਣੇ ਧਰਮ ਦਾ ਬਹੁਤ ਪਾਬੰਦ ਲੱਗਦਾ ਹੈ। ਤੂੰ ਕਿਵੇਂ ਰੱਬ ਨੂੰ ਪਾਉਂਦਾ ਹੈ? ਕੀ ਤੂੰ ਵੀ ਸਾਡੇ ਵਾਂਗ ਤਪੱਸਿਆ ਕਰਦਾ ਹੈ? ਕੀ ਤੂੰ ਵੀ ਇਸ ਸੰਸਾਰ ਨੂੰ ਤਿਆਗ ਦਿੱਤਾ ਹੈ? ਅਮਰੀਕ ਸਿੰਘ ਨੇ ਮੁਸਕਰਾ ਕੇ ਬੜੀ ਨਿਮਰਤਾ ਅਤੇ ਆਦਰ ਨਾਲ ਕਿਹਾ, ਬਾਬਾ ਜੀ, ਤੁਹਾਡੀ ਤਪੱਸਿਆ ਤੇ ਸ਼ਕਤੀ ਬਹੁਤ ਮਹਾਨ ਹੈ, ਇਸ ਵਿੱਚ ਕੋਈ ਸ਼ੱਕ ਨਹੀਂ। ਪਰ ਸਾਡੇ ਗੁਰੂ ਸਾਹਿਬ ਨੇ ਸਾਨੂੰ ਇੱਕ ਵੱਖਰਾ ਮਾਰਗ ਦਿਖਾਇਆ ਹੈ। ਉਹ ਕਹਿੰਦੇ ਹਨ ਕਿ ਅਸਲੀ ਤਪੱਸਿਆ ਹੰਕਾਰ ਦਾ ਤਿਆਗ ਕਰਨਾ ਹੈ, ਨਾ ਕਿ ਸਿਰਫ ਸਰੀਰਕ ਕਸ਼ਟ ਦੇਣਾ।
ਸਾਡਾ ਸਤਿਗੁਰੂ ਕਹਿੰਦਾ ਹੈ, ਮਨ ਨੀਵਾਂ ਮਤ ਉੱਚੀ, ਭਾਵ ਕਿ ਸਾਡਾ ਮਨ ਹਮੇਸ਼ਾ ਨੀਵਾਂ ਰਹਿਣਾ ਚਾਹੀਦਾ ਹੈ, ਹੰਕਾਰ ਨਹੀਂ ਕਰਨਾ ਚਾਹੀਦਾ, ਭਾਵੇਂ ਅਸੀਂ ਕਿੰਨੇ ਵੀ ਸ਼ਕਤੀਸ਼ਾਲੀ ਕਿਉਂ ਨਾ ਹੋਈਏ। ਸਾਡੇ ਲਈ ਅਸਲੀ ਗਿਆਨ ਇਹ ਹੈ ਵੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਜੋ ਬਾਣੀ ਲਿਖੀ ਹੈ, ਉਸ ਨੂੰ ਆਪਣੇ ਜੀਵਨ ਵਿੱਚ ਅਪਣਾਈਏ। ਅਸੀਂ ਕਿਸੇ ਚੀਜ਼ ਦਾ ਤਿਆਗ ਕਰਨ ਵਿੱਚ ਨਹੀਂ, ਬਲਕਿ ਦੁਨੀਆ ਦੇ ਵਿੱਚ ਰਹਿੰਦੇ ਹੋਏ ਸੱਚਾਈ ਨਾਲ ਜ਼ਿੰਦਗੀ ਜਿਉਣ ਵਿੱਚ ਵਿਸ਼ਵਾਸ ਰੱਖਦੇ ਹਾਂ, ਕਿਰਤ ਕਰਦੇ ਹਾਂ, ਨਾਮ ਜਪਦੇ ਹਾਂ ਤੇ ਵੰਡ ਕੇ ਛਕਦੇ ਹਾਂ। ਅਮਰੀਕ ਸਿੰਘ ਨੇ ਅੱਗੇ ਕਿਹਾ, ਸਾਡੇ ਲਈ ਸੇਵਾ ਸਭ ਤੋਂ ਵੱਡੀ ਭਗਤੀ ਹੈ, ਭਾਵੇਂ ਉਹ ਗੁਰੂ ਘਰ ਦੇ ਵਿੱਚ ਲੰਗਰ ਦੀ ਹੋਵੇ, ਜੁੱਤੇ ਸਾਫ਼ ਕਰਨ ਦੀ ਹੋਵੇ ਜਾਂ ਦੇਸ਼ ਦੀ ਰੱਖਿਆ ਲਈ। ਸਾਡਾ ਗੁਰੂ ਕਹਿੰਦਾ ਹੈ, ਹਉਮੈ ਨਾਵੇ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ। ਜੇ ਅਸੀਂ ਵਾਹਿਗੁਰੂ ਦਾ ਨਾਮ ਆਪਣੇ ਮਨ ਵਿੱਚ ਵਸਾ ਲਵਾਂਗੇ ਤਾਂ ਹੰਕਾਰ ਆਪਣੇ ਆਪ ਖਤਮ ਹੋ ਜਾਵੇਗਾ। ਅਸਲੀ ਵਸਤਰ ਤਾਂ ਨਿਮਰਤਾ ਦਾ ਹੈ, ਜੋ ਮਨ ਨੂੰ ਢੱਕਦਾ ਹੈ। ਰੁਦਰਗਿਰੀ ਨੇ ਬੜੇ ਧਿਆਨ ਨਾਲ ਅਮਰੀਕ ਸਿੰਘ ਦੀਆਂ ਗੱਲਾਂ ਸੁਣੀਆਂ। ਉਸ ਨੂੰ ਪਹਿਲੀ ਵਾਰ ਕਿਸੇ ਨੇ ਅਜਿਹੇ ਵੱਖਰੇ ਦ੍ਰਿਸ਼ਟੀਕੋਣ ਨਾਲ ਗੱਲ ਕੀਤੀ ਸੀ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਨਵੀਂ ਚਿੰਤਾ ਅਤੇ ਉਤਸੁਕਤਾ ਪੈਦਾ ਹੋਈ। ਪਰ ਕੀ ਇਹ ਸਭ ਕੁਝ ਤਪੱਸਿਆ ਤੋਂ ਬਿਨਾਂ ਸੰਭਵ ਹੈ? ਭਲਾ ਇੱਕ ਆਦਮੀ ਦੁਨੀਆ ਦੇ ਵਿੱਚ ਰਹਿੰਦੇ ਹੋਏ ਕਿਵੇਂ ਤਪਸਵੀ ਹੋ ਸਕਦਾ ਹੈ? ਇੱਕ ਬੰਦਾ ਜੋ ਕਿ ਪਰਿਵਾਰ ਦੇ ਵਿੱਚ ਰਹਿੰਦਾ ਹੈ, ਮਾਇਆ ਦੇ ਨਾਲ ਘਿਰਾ ਹੈ, ਉਹ ਭਲਾ ਮਾਇਆ ਤੋਂ ਕਿਵੇਂ ਉੱਚਾ ਉੱਠ ਸਕਦਾ ਹੈ? ਮੇਰੇ ਗੱਲ ਸਮਝ ਤੋਂ ਬਾਹਰ ਹੈ। ਹੰਕਾਰ ਤੋਂ ਛੁਟਕਾਰਾ ਪਾਉਣਾ ਬਹੁਤ ਔਖਾ ਹੈ। ਮੈਂ ਆਪਣੀ ਜ਼ਿੰਦਗੀ ਦੇ ਇੰਨੇ ਸਾਲ ਤਪੱਸਿਆ ਵਿੱਚ ਲਗਾਏ ਹਨ, ਮੈਨੂੰ ਗਿਆਨ ਹੋ ਗਿਆ ਹੈ ਵੀ ਮਾਇਆ ਦੇ ਵਿੱਚ ਰਹਿ ਕੇ ਮਾਇਆ ਤੋਂ ਦੂਰ ਹੋਣਾ ਬੜਾ ਔਖਾ ਹੈ। ਮੇਰਾ ਰਾਹ ਸੌਖਾ ਹੈ। ਦੇਖੋ, ਮੈਂ ਇੱਥੇ ਬੈਠਾ ਹਾਂ ਹਿਮਾਲਿਆ ਦੇ ਵਿੱਚ, ਗੁਫਾ ਦੇ ਵਿੱਚ, ਮਾਇਆ ਤੋਂ ਉੱਪਰ ਹਾਂ। ਅਮਰੀਕ ਸਿੰਘ ਨੇ ਮੁਸਕਰਾ ਕੇ ਕਿਹਾ, ਬਾਬਾ ਜੀ, ਸਾਡੇ ਗੁਰੂ ਜੀ ਨੇ ਕਿਹਾ ਹੈ, ਮਨ ਜੀਤੈ ਜਗਜੀਤ। ਸੱਚਾ ਗਿਆਨ ਉਹੀ ਹੈ ਜੋ ਮਨ ਦੇ ਵਿੱਚ ਨਿਮਰਤਾ ਪੈਦਾ ਕਰੇ। ਸਾਡੇ ਲਈ ਸਭ ਤੋਂ ਪਵਿੱਤਰ ਥਾਂ ਸ਼੍ਰੀ Darbar Sahib ਅੰਮ੍ਰਿਤਸਰ ਹੈ, ਜਿੱਥੇ ਸਿਮਰਨ ਅਤੇ ਸੇਵਾ ਦਾ ਸੱਚਾ ਪਾਠ ਪੜ੍ਹਾਇਆ ਜਾਂਦਾ ਹੈ। ਜੇ ਤੁਸੀਂ ਕਦੇ ਮੇਰੇ ਨਾਲ ਉੱਥੇ ਚੱਲੋ ਤਾਂ ਤੁਹਾਨੂੰ ਅਸਲੀ ਅਧਿਆਤਮਿਕ ਸ਼ਾਂਤੀ ਮਹਿਸੂਸ ਹੋਵੇਗੀ, ਜਿਸ ਦੀ ਤੁਸੀਂ ਅੱਜ ਤੱਕ ਖੋਜ ਕਰ ਰਹੇ ਹੋ, ਲੇਕਿਨ ਤੁਹਾਨੂੰ ਪ੍ਰਾਪਤ ਨਹੀਂ ਹੋਈ। ਅਮਰੀਕ ਸਿੰਘ ਨੇ ਉਸ ਨੂੰ ਸ਼੍ਰੀ Darbar Sahib ਦੀ ਰੂਹਾਨੀਅਤ, ਸਰੋਵਰ ਦੀ ਪਵਿੱਤਰਤਾ, ਸੰਗਤਾਂ ਦੇ ਆਪਸੀ ਪਿਆਰ ਅਤੇ ਲੰਗਰ ਦੀ ਮਹੱਤਤਾ ਬਾਰੇ ਇੰਨਾ ਵਿਸਤਾਰ ਨਾਲ ਦੱਸਿਆ ਵੀ ਸਾਧੂ ਦੇ ਮਨ ਵਿੱਚ ਉਸ ਪਵਿੱਤਰ ਅਸਥਾਨ ਨੂੰ ਦੇਖਣ ਦੇ ਲਈ ਇੱਕ ਡੂੰਘੀ ਇੱਛਾ ਪੈਦਾ ਹੋਈ। ਉਹ ਵੀ ਚਾਹੁੰਦਾ ਸੀ ਵੀ ਅਜਿਹੀ ਥਾਂ ਦੇ ਮੈਂ ਵੀ ਦਰਸ਼ਨ ਕਰਾਂ, ਜਿੱਥੇ ਜਾ ਕੇ ਰੂਹਾਨੀ ਸ਼ਾਂਤੀ ਮਹਿਸੂਸ ਹੁੰਦੀ ਹੈ, ਜੋ ਮੈਂ ਇੱਥੇ ਪਹਾੜਾਂ ਦੇ ਵਿੱਚ ਲੱਭ ਰਿਹਾ ਹਾਂ। ਇਸ ਮੁਲਾਕਾਤ ਤੋਂ ਬਾਅਦ ਰੁਦਰਗਿਰੀ ਦੇ ਮਨ ਵਿੱਚ ਇੱਕ ਨਵੀਂ ਇੱਛਾ ਪੈਦਾ ਹੋਈ। ਉਹ ਪਹਿਲਾਂ ਆਪਣੇ ਆਪ ਨੂੰ ਸਭ ਤੋਂ ਉੱਚਾ ਸਮਝਦਾ ਸੀ, ਪਰ ਅਮਰੀਕ ਸਿੰਘ ਦੀ ਨਿਮਰਤਾ ਅਤੇ ਗੁਰਬਾਣੀ ਦੇ ਬਚਨਾਂ ਨੇ ਉਸ ਨੂੰ ਝੰਜੋੜ ਕੇ ਰੱਖ ਦਿੱਤਾ। ਉਸ ਨੇ ਅਮਰੀਕ ਸਿੰਘ ਨਾਲ Darbar Sahib ਜਾਣ ਦਾ ਵਾਅਦਾ ਕੀਤਾ, ਇਹ ਜਾਣਨ ਦੇ ਲਈ ਵੀ ਅਸਲ ਦੇ ਵਿੱਚ ਹੰਕਾਰ ਤੋਂ ਬਿਨਾਂ ਵੀ ਸੱਚੀ ਸ਼ਕਤੀ ਪ੍ਰਾਪਤ ਕਿਵੇਂ ਹੋ ਸਕਦੀ ਹੈ, ਕਿਵੇਂ ਕੋਈ ਮਾਇਆ ਦੇ ਵਿੱਚ ਰਹਿ ਕੇ ਵੀ ਮਾਇਆ ਤੋਂ ਉੱਪਰ ਉੱਠ ਸਕਦਾ ਹੈ, ਕਿਵੇਂ ਕਮਲ ਦੇ ਫੁੱਲ ਵਾਂਗ ਆਪਣਾ ਜੀਵਨ ਜਿਉ ਸਕਦਾ ਹੈ। ਇੱਕ ਹਫ਼ਤੇ ਬਾਅਦ ਉਹ ਦੋਵੇਂ ਹਿਮਾਲਿਆ ਦੀਆਂ ਚੋਟੀਆਂ ਤੋਂ ਉਤਰ ਕੇ ਸ਼੍ਰੀ Darbar Sahib ਅੰਮ੍ਰਿਤਸਰ ਪਹੁੰਚੇ। ਰੁਦਰਗਿਰੀ ਪਹਾੜਾਂ ਤੋਂ ਉਤਰ ਕੇ ਪੰਜਾਬ ਦੇ ਹਰਿਆਵਲ ਭਰੇ ਮੈਦਾਨਾਂ ਨੂੰ ਦੇਖ ਕੇ ਬਿਲਕੁਲ ਹੈਰਾਨ ਸੀ। ਜਿੱਥੇ ਉਹ ਸਿਰਫ ਬਰਫ਼ ਅਤੇ ਪੱਥਰਾਂ ਵਿੱਚ ਰਹਿੰਦਾ ਸੀ, ਉੱਥੇ ਇੱਕ ਹਰਿਆਵਲ ਅਤੇ ਇਨਸਾਨਾਂ ਦੀ ਰੌਣਕ, ਸ਼ਹਿਰ ਦੀ ਭੀੜ ਭਾੜ ਅਤੇ ਆਮ ਲੋਕਾਂ ਦੀ ਜ਼ਿੰਦਗੀ ਉਸ ਦੇ ਲਈ ਇੱਕ ਨਵਾਂ ਅਨੁਭਵ ਸੀ। ਜਿਵੇਂ ਹੀ ਉਹ Darbar Sahib ਦੇ ਕੋਲ ਪਹੁੰਚੇ ਨਾ, ਤਾਂ ਰੁਦਰਗਿਰੀ ਦੇ ਮਨ ਵਿੱਚ ਅਜੀਬ ਜਿਹੀ ਖਿੱਚ ਪੈਦਾ ਹੋਈ। ਉਸ ਨੂੰ ਲੱਗਿਆ ਜਿਵੇਂ ਕੋਈ ਅਦਿੱਖ ਸ਼ਕਤੀ ਉਸ ਨੂੰ ਆਪਣੇ ਵੱਲ ਖਿੱਚ ਰਹੀ ਹੈ। ਉਹ ਇੱਕ ਖੁੱਲੇ ਮੈਦਾਨ ਦੇ ਵਿੱਚ ਸਾਰੇ ਵਸਤਰਾਂ ਨੂੰ ਤਿਆਗ ਕੇ, ਸਿਰਫ ਸਰੀਰ ਤੇ ਭਸਮ ਲਗਾ ਕੇ ਅਤੇ ਹੱਥ ਦੇ ਵਿੱਚ ਤਰਸ਼ੂਲ ਫੜ ਕੇ Darbar Sahib ਦੇ ਗਲਿਆਰਾਂ ਦੇ ਵਿੱਚ ਦਾਖਲ ਹੋਇਆ। ਪਰਿਕਰਮਾ ਬਸ ਦੋ ਗੇਟ ਦੂਰ ਸੀ। ਉਸ ਦੀ ਅਕੜ ਅਤੇ ਮਾਣ ਅਜੇ ਵੀ ਉਸ ਦੇ ਚਿਹਰਿਆਂ ਤੇ ਸਾਫ਼ ਦਿਖਾਈ ਦੇ ਰਹੀ ਸੀ। ਉਹ ਸ਼੍ਰੀ ਹਰਿਮੰਦਰ ਸਾਹਿਬ ਦੇ ਦੂਜੇ ਪ੍ਰਵੇਸ਼ ਦੁਆਰ ਤੇ ਪਹੁੰਚਿਆ, ਜਿੱਥੋਂ ਮੁੱਖ ਪ੍ਰਵੇਸ਼ ਦੁਆਰ ਦਾ ਰਾਹ ਜਾਣਾ ਸੀ, ਅਤੇ ਇੱਕ ਬੜਾ ਸ਼ਾਂਤ ਅਤੇ ਨਿਮਰ ਸੇਵਾਦਾਰ ਭਾਈ ਜੋਗਾ ਸਿੰਘ ਜੋ ਕਿ ਉੱਥੇ ਸੇਵਾ ਕਰ ਰਿਹਾ ਸੀ। ਭਾਈ ਜੋਗਾ ਸਿੰਘ ਦਾ ਚਿਹਰਾ ਬੜਾ ਸਾਦਾ ਸੀ। ਉਸ ਦੇ ਚਿੱਟੇ ਲੰਬੇ ਦਾੜ੍ਹੇ ਵਿੱਚੋਂ ਉਸ ਦਾ ਗਿਆਨ ਅਤੇ ਸੇਵਾ ਦਾ ਭਾਵ ਸਾਫ਼ ਝਲਕਦਾ ਸੀ। ਉਸਨੇ ਆਪਣੀਆਂ ਸ਼ਾਂਤ ਅੱਖਾਂ ਨਾਲ ਉਸ ਨਾਗਾ ਸਾਧੂ ਵੱਲ ਦੇਖਿਆ ਅਤੇ ਬੜੇ ਆਦਰ ਨਾਲ ਹੱਥ ਜੋੜ ਕੇ ਪਰ ਦ੍ਰਿੜਤਾ ਨਾਲ ਬੋਲਿਆ, ਬਾਬਾ ਜੀ, ਤੁਹਾਡਾ ਗੁਰੂ ਘਰ ਦੇ ਵਿੱਚ ਸਵਾਗਤ ਹੈ, ਪਰ ਇੱਥੇ ਦੇ ਨਿਯਮ ਅਨੁਸਾਰ ਅੰਦਰ ਪ੍ਰਵੇਸ਼ ਕਰਨ ਲਈ ਤੁਹਾਡਾ ਸਿਰ ਅਤੇ ਸਰੀਰ ਢਕਿਆ ਹੋਣਾ ਚਾਹੀਦਾ ਹੈ। ਕਿਰਪਾ ਕਰਕੇ ਤੁਸੀਂ ਵਸਤਰ ਪਹਿਨ ਲਓ। ਭਾਈ ਜੋਗਾ ਸਿੰਘ ਨੇ ਨਿਮਰਤਾ ਨਾਲ ਸਾਧੂ ਵੱਲ ਇਸ਼ਾਰਾ ਕਰਕੇ ਵਸਤਰ ਪਹਿਨਣ ਲਈ ਕਿਹਾ। ਇਹ ਸੁਣ ਕੇ ਅਮਰੀਕ ਸਿੰਘ ਨੂੰ ਕੁਝ ਅਜੀਬ ਮਹਿਸੂਸ ਹੋਇਆ। ਉਸਨੇ ਸੋਚਿਆ ਸੀ ਵੀ ਇਸ ਮਹਾਨ ਤਪਸਵੀ ਲਈ ਕੋਈ ਨਿਯਮ ਨਹੀਂ ਹੋਵੇਗਾ। ਉਸਨੇ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਸੀ, ਪਰ ਨਾਗਾ ਸਾਧੂ ਨੇ ਉਸ ਦੀ ਗੱਲ ਨਹੀਂ ਮੰਨੀ। ਇਸ ਲਈ ਉਸ ਨੂੰ ਜਿਵੇਂ ਸੀ ਉਵੇਂ ਤੇ ਆਇਆ ਵੀ ਆਪੇ ਸੇਵਾਦਾਰ ਸਮਝਾ ਦੇਣਗੇ, ਕਿਉਂਕਿ ਮਹਾਨ ਰੂਹ ਹੈ, ਜੇ ਕੋਈ ਇਸ ਦੇ ਮੂੰਹ ਦੇ ਵਿੱਚੋਂ ਕੋਈ ਮਾੜਾ ਸ਼ਬਦ ਨਿਕਲ ਗਿਆ ਤਾਂ ਉਸ ਦਾ ਆਪਣਾ ਮਾੜਾ ਹੋ ਸਕਦਾ ਹੈ, ਇਸ ਲਈ ਉਸ ਨੂੰ ਟੋਕਦਾ ਨਹੀਂ ਹੈ। ਅਤੇ ਜਿਵੇਂ ਸੀ ਨਾਗਾ ਸਾਧੂ ਨੂੰ ਇੱਥੋਂ ਲਿਆਇਆ। ਪਰ ਇਹ ਸੁਣ ਕੇ ਨਾਗਾ ਸਾਧੂ ਰੁਦਰਗਿਰੀ ਦੇ ਅੰਦਰੋਂ ਹੰਕਾਰ ਦਾ ਤੇਜ ਵਗ ਉੱਠਿਆ। ਉਸ ਦੀਆਂ ਤਿੱਖੀਆਂ ਅੱਖਾਂ ਲਾਲ ਹੋ ਗਈਆਂ ਅਤੇ ਉਸਨੇ ਆਪਣਾ ਤਰਸ਼ੂਲ ਜ਼ਮੀਨ ਤੇ ਪਟਕਦੇ ਹੋਏ ਗਰਜ ਕੇ ਕਿਹਾ ਕਿ ਤੂੰ ਇੱਕ ਆਮ ਸੇਵਾਦਾਰ ਮੈਨੂੰ ਰੋਕਣ ਦੀ ਜੁਰਤ ਰੱਖਦਾ ਹੈ? ਕੀ ਤੈਨੂੰ ਪਤਾ ਨਹੀਂ ਮੈਂ ਕੌਣ ਹਾਂ? ਮੈਂ ਉਹ ਹਾਂ ਜਿਸ ਨੇ ਆਪਣੀ ਤਪੱਸਿਆ ਦੇ ਨਾਲ ਹਿਮਾਲਿਆ ਦੀਆਂ ਬਰਫੀਲੀਆਂ ਵਾਦੀਆਂ ਦੇ ਵਿੱਚ ਅੱਗ ਪੈਦਾ ਕੀਤੀ ਹੈ। ਮੈਂ ਆਪਣੇ ਸਰੀਰ ਨੂੰ ਇੱਛਾਵਾਂ ਅਤੇ ਮੋਹ ਮਾਇਆ ਤੋਂ ਉੱਪਰ ਚੁੱਕ ਲਿਆ ਹੈ, ਇਸ ਲਈ ਮੈਂ ਪੂਰੀ ਤਰ੍ਹਾਂ ਨਿਰਵਸਤਰ ਹਾਂ। ਮੈਨੂੰ ਇਹਨਾਂ ਕੱਪੜਿਆਂ ਦੀ ਲੋੜ ਨਹੀਂ। ਮੈਂ ਸੱਚੇ ਗਿਆਨ ਦੀ ਖੋਜ ਵਿੱਚ ਹਾਂ, ਨਾ ਕਿ ਇਹਨਾਂ ਸਰੀਰਕ ਕੱਪੜਿਆਂ ਦੀ। ਸਾਧੂ ਦੀ ਆਵਾਜ਼ ਦੀ ਗਰਜ ਸੁਣ ਕੇ ਆਲੇ ਦੁਆਲੇ ਦੀ ਖੜੀ ਸੰਗਤ, ਜੋ ਕਿ ਪਹਿਲਾਂ ਹੀ ਉਸ ਸਾਧੂ ਵੱਲ ਦੇਖ ਰਹੀ ਸੀ ਵੀ ਇਹ ਕਿਹੋ ਜਿਹਾ ਬੰਦਾ ਹੈ ਵੀ ਇੱਥੇ ਨਿਰਵਸਤਰ ਘੁੰਮ ਰਿਹਾ ਹੈ, ਜਿੱਥੇ ਨੰਗੇ ਸਿਰ ਘੁੰਮਣਾ ਵੀ ਇੱਕ ਪਾਪ ਅਪਰਾਧ ਮੰਨਿਆ ਜਾਂਦਾ ਹੈ, ਉੱਥੇ ਬਿਨਾਂ ਕੱਪੜਿਆਂ ਦੇ ਅੰਦਰ ਜਾਣ ਦੀ ਜਿੱਦ ਕਰ ਰਿਹਾ ਹੈ। ਉਹ ਸਾਰੇ ਉਸ ਵੱਲ ਦੇਖ ਰਹੇ ਸਨ। ਉਹ ਸੋਚ ਰਹੇ ਸਨ ਵੀ ਇਹ ਸੇਵਾਦਾਰ ਇਸ ਮਹਾਨ ਸੰਤ ਦੇ ਨਾਲ ਕਿਵੇਂ ਗੱਲ ਕਰੇਗਾ, ਜਿਸ ਦੇ ਚਿਹਰੇ ਤੇ ਇੰਨਾ ਗੁੱਸਾ ਤੇ ਤੇਜ ਹੈ, ਕਿ ਇਸ ਨੂੰ ਹੋਰ ਭੜਕਾਵੇਗਾ ਜਾਂ ਇੱਥੇ ਕੁਝ ਹੋਰ ਹੋਣ ਵਾਲਾ ਹੈ। ਪਰ ਭਾਈ ਜੋਗਾ ਸਿੰਘ ਦੇ ਚਿਹਰੇ ਤੇ ਨਾ ਕੋਈ ਡਰ ਸੀ, ਨਾ ਕੋਈ ਗੁੱਸਾ। ਉਹ ਸਿਰਫ ਮੁਸਕਰਾਇਆ ਅਤੇ ਬੜੇ ਨਿਮਰਤਾ ਭਰੇ ਪਰ ਦ੍ਰਿੜ ਸ਼ਬਦਾਂ ਵਿੱਚ ਬੋਲਿਆ। ਉਸ ਦੀ ਆਵਾਜ਼ ਸ਼ਾਂਤ ਸੀ, ਜਿਵੇਂ ਸਰੋਵਰ ਦਾ ਜਲ ਹੋਵੇ। ਬਾਬਾ ਜੀ, ਮੈਂ ਤੁਹਾਡਾ ਸਤਿਕਾਰ ਕਰਦਾ ਹਾਂ। ਤੁਸੀਂ ਇੱਕ ਮਹਾਨ ਤਪਸਵੀ ਹੋ, ਇਸ ਵਿੱਚ ਕੋਈ ਸ਼ੱਕ ਨਹੀਂ ਹੈ, ਪਰ ਗੁਰੂ ਘਰ ਸਭ ਦੇ ਲਈ ਬਰਾਬਰ ਹੈ ਅਤੇ ਗੁਰੂ ਦੀ ਮਰਿਆਦਾ ਸਾਰਿਆਂ ਦੇ ਲਈ ਇੱਕ ਹੈ, ਭਾਵੇਂ ਕੋਈ ਵੀ ਹੋਵੇ। ਇੱਥੇ ਕੋਈ ਵੱਡਾ ਛੋਟਾ ਨਹੀਂ ਹੈ। ਇੱਥੇ ਨਾ ਕੋਈ ਰਾਜਾ ਹੈ, ਨਾ ਕੋਈ ਫਕੀਰ, ਸਾਰੇ ਗੁਰੂ ਦੇ ਸਿੱਖ ਹਨ।
ਗੁਰੂ ਸਾਹਿਬ ਨੇ ਖੁਦ ਕਿਹਾ ਹੈ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਗੁਰੂ ਨੂੰ ਸਿੱਖ ਨਾਲੋਂ ਵੱਧ ਉਸ ਦੀ ਰਹਿਤ ਪਿਆਰੀ ਹੈ। ਭਾਈ ਜੋਗਾ ਸਿੰਘ ਨੇ ਅੱਗੇ ਕਿਹਾ, ਉਸ ਦੀ ਆਵਾਜ਼ ਹੋਰ ਡੂੰਘੀ ਹੋ ਗਈ, ਜਿਵੇਂ ਕਿ ਉਹ ਜਾਣਦਾ ਸੀ ਵੀ ਸਾਧੂ ਦੇ ਮਨ ਵਿੱਚ ਕੀ ਚੱਲ ਰਿਹਾ ਹੈ। ਉਸਨੇ ਕਿਹਾ, ਬਾਬਾ ਜੀ, ਜਦੋਂ ਤੁਸੀਂ ਹਿਮਾਲਿਆ ਦੇ ਵਿੱਚ ਤਪੱਸਿਆ ਕਰ ਰਹੇ ਸੀ, ਉਦੋਂ ਵੀ ਤੁਸੀਂ ਆਪਣੇ ਸਰੀਰ ਨੂੰ ਕੱਪੜੇ ਨਹੀਂ ਪਾਏ, ਪਰ ਤੁਸੀਂ ਆਪਣੇ ਮਨ ਨੂੰ ਹੰਕਾਰ ਦਾ ਇੱਕ ਬਹੁਤ ਵੱਡਾ ਲਿਬਾਸ ਪਾਇਆ ਹੈ। ਹਿਮਾਲਿਆ ਦੀ ਕਠੋਰ ਤਪੱਸਿਆ ਨੇ ਤੁਹਾਡੇ ਸਰੀਰ ਨੂੰ ਸ਼ੁੱਧ ਕੀਤਾ ਹੈ, ਪਰ ਤੁਹਾਡੇ ਮਨ ਨੂੰ ਨਹੀਂ। ਇਸ ਲਈ ਤੁਸੀਂ ਆਪਣੇ ਮਨ ਦੇ ਕੱਪੜੇ ਯਾਨੀ ਹੰਕਾਰ ਨੂੰ ਤਿਆਗ ਨਹੀਂ ਸਕੇ। ਗੁਰੂ ਘਰ ਦੀ ਮਰਿਆਦਾ ਸਿਰਫ ਬਾਹਰੀ ਕੱਪੜੇ ਪਹਿਨਣ ਦੇ ਬਾਰੇ ਨਹੀਂ ਹੈ, ਸਗੋਂ ਮਨ ਤੋਂ ਹੰਕਾਰ ਦਾ ਤਿਆਗ ਕਰਨ ਦੀ ਹੈ। ਤੁਸੀਂ ਹੁਣ ਵੀ ਆਪਣੇ ਬਚਨਾਂ ਵਿੱਚ ਹੰਕਾਰ ਦੀ ਗਰਮੀ ਦਿਖਾ ਰਹੇ ਹੋ। ਇਹ ਗੁਰੂ ਘਰ ਹੰਕਾਰ ਦਾ ਨਹੀਂ ਹੈ, ਨਿਮਰਤਾ ਦਾ ਘਰ ਹੈ। ਭਾਈ ਜੋਗਾ ਸਿੰਘ ਦੇ ਬਚਨ ਤੀਰ ਵਾਂਗੂ ਸਾਧੂ ਦੇ ਦਿਲ ਵਿੱਚ ਲੱਗੇ। ਉਸ ਨੂੰ ਅਹਿਸਾਸ ਹੋਇਆ ਵੀ ਅਮਰੀਕ ਸਿੰਘ ਦੀ ਗੱਲ ਨੂੰ ਹਲਕੇ ਦੇ ਵਿੱਚ ਲੈ ਰਿਹਾ ਸੀ। ਉਸ ਨੇ ਮਹਿਸੂਸ ਕੀਤਾ ਵੀ ਭਾਈ ਜੋਗਾ ਸਿੰਘ ਸਿਰਫ ਇੱਕ ਆਮ Sevadar ਨਹੀਂ ਹੈ, ਭਲਾ ਉਸ ਦੇ ਕੱਪੜੇ ਆਮ ਲੋਕਾਂ ਵਾਂਗ ਹਨ, ਲੇਕਿਨ ਉਸ ਦਾ ਮਨ ਸਾਧੂਆਂ ਵਰਗਾ ਹੈ। ਉਹ ਇੱਕ ਗਿਆਨੀ ਅਤੇ ਸ਼ਕਤੀਸ਼ਾਲੀ ਆਤਮਾ ਹੈ। ਉਸ ਦੀ ਨਿਮਰਤਾ ਤੇ ਸ਼ਾਂਤੀ ਅੰਦਰਲੀ ਸੱਚੀ ਸ਼ਾਂਤੀ ਨੂੰ ਦਰਸਾਉਂਦੀ ਹੈ। ਉਹ ਉੱਥੇ ਬੈਠਾ ਸੋਚ ਰਿਹਾ ਸੀ ਹਿਮਾਲਿਆ ਦੇ ਵਿੱਚ ਵੀ ਕਿਵੇਂ ਕੋਈ ਇੱਥੇ ਆਮ ਜ਼ਿੰਦਗੀ ਜੀ ਕੇ, ਆਮ ਲੋਕਾਂ ਦੇ ਵਿੱਚ ਰਹਿ ਕੇ ਇੱਕ ਪਰਮਾਤਮਾ ਦੇ ਨਾਲ ਕਿਵੇਂ ਜੁੜ ਸਕਦਾ ਹੈ। ਅੱਜ ਉਸਨੇ ਦੇਖ ਲਿਆ, ਸੱਚਮੁੱਚ ਗੁਰਸਿੱਖ ਕਮਲ ਦੇ ਫੁੱਲ ਵਾਂਗ ਹੁੰਦੇ ਹਨ, ਜਿਨ੍ਹਾਂ ਦੀਆਂ ਜੜ੍ਹਾਂ ਤਾਂ ਮਾਇਆ ਦੇ ਚਿੱਕੜ ਵਿੱਚ ਹੁੰਦੀਆਂ ਹਨ, ਲੇਕਿਨ ਉਹ ਆਪ ਮਾਇਆ ਤੋਂ ਬਹੁਤ ਉੱਪਰ ਹੁੰਦੇ ਹਨ। ਮਾਇਆ ਉਹਨਾਂ ਦੇ ਨੇੜੇ ਨਹੀਂ ਲੱਗਦੀ। ਉਹ ਸੱਚਮੁੱਚ ਗੁਰੂ ਦੇ ਪਿਆਰੇ ਹੁੰਦੇ ਹਨ, ਗੁਰੂ ਦੀ ਰਾਹ ਤੇ ਚੱਲਦੇ ਹਨ। ਸਾਧੂ ਰੁਦਰਗਿਰੀ ਨੇ ਆਪਣਾ ਤਰਸ਼ੂਲ ਹੇਠਾਂ ਰੱਖਿਆ, ਬਿਨਾਂ ਕੁਝ ਕਹੇ ਮੁੱਖ ਦਰਵਾਜ਼ੇ ਤੋਂ ਪਿੱਛੇ ਹਟ ਗਿਆ। ਉਸਨੇ ਕਿਸੇ ਵੀ ਸੰਗਤ ਨੂੰ ਤੰਗ ਨਹੀਂ ਕੀਤਾ। ਉਹ ਚੁੱਪਚਾਪ ਉੱਥੇ ਬਾਹਰ ਹੀ ਬੈਠ ਕੇ ਸ਼੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਨਜ਼ਦੀਕ ਇੱਕ ਸ਼ਾਂਤ ਜਗ੍ਹਾ ਲੱਭ ਕੇ ਬੈਠ ਗਿਆ। ਉਸਨੇ ਗੁਰੂ ਘਰ ਦੀ ਮਰਿਆਦਾ ਦਾ ਸਨਮਾਨ ਕੀਤਾ, ਪਰ ਅੰਦਰ ਨਹੀਂ ਗਿਆ। ਉਹ ਇੱਕ ਖੰਭੇ ਦੇ ਸਹਾਰੇ ਸਿੱਧਾ ਪਲਾਥੀ ਮਾਰ ਕੇ ਬਿਨਾਂ ਕਿਸੇ ਹਿਲਜੁਲ ਦੇ ਬੈਠ ਗਿਆ। ਉਸਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ, ਪਰ ਉਹ ਇਸ ਵਾਰ ਪਹਾੜਾਂ ਦੀ ਤਪੱਸਿਆ ਨਹੀਂ ਕਰ ਰਿਹਾ ਸੀ, ਸਗੋਂ ਉਸਦੇ ਕੰਨਾਂ ਦੇ ਵਿੱਚ ਗੁਰੂ ਘਰ ਤੋਂ ਆ ਰਹੀ ਗੁਰਬਾਣੀ ਦੀ ਮਿੱਠੀ ਆਵਾਜ਼ ਗੂੰਜ ਰਹੀ ਸੀ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਏ, ਮਨ ਨੀਵਾਂ ਮਤ ਉੱਚੀ। ਇਹ ਸ਼ਬਦ ਉਸਦੇ ਮਨ ਦੇ ਵਿੱਚ ਗੂੰਜ ਰਹੇ ਸੀ। ਉਹਨਾਂ ਨੇ ਉਸਦੇ ਅੰਦਰ ਦੇ ਹੰਕਾਰ ਦੀਆਂ ਪਰਤਾਂ ਨੂੰ ਹੌਲੀ ਹੌਲੀ ਉਤਾਰਨਾ ਸ਼ੁਰੂ ਕਰ ਦਿੱਤਾ। ਉਸ ਨੂੰ ਅਹਿਸਾਸ ਹੋਇਆ ਵੀ ਜਿਸ ਸੱਚ ਦੀ ਉਹ ਦਸ ਸਾਲਾਂ ਤੋਂ ਹਿਮਾਲਿਆ ਦੇ ਵਿੱਚ ਤਪੱਸਿਆ ਕਰਕੇ ਖੋਜ ਕਰ ਰਿਹਾ ਹੈ, ਉਹ ਅਸਲ ਤਾਂ ਗੁਰੂ ਘਰ ਦੀ ਨਿਮਰਤਾ, ਇੱਥੋਂ ਦੀ ਸੇਵਾ ਅਤੇ ਸਿਮਰਨ ਦੇ ਵਿੱਚ ਹੈ। ਉਸ ਦੇ ਮਨ ਵਿੱਚੋਂ ਹਿਮਾਲਿਆ ਦੀ ਕਠੋਰ ਯਾਦਾਂ ਮਿਟ ਗਈਆਂ ਅਤੇ Darbar Sahib ਦੀ ਰੂਹਾਨੀਅਤ ਉਸ ਦੇ ਅੰਦਰ ਸਮਾ ਰਹੀ ਸੀ। ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ, ਫਿਰ ਰਾਤ ਅਤੇ ਅਗਲੀ ਸਵੇਰ ਬਿਨਾਂ ਖਾਣ ਪੀਣ ਦੇ, ਬਿਨਾਂ ਹਿੱਲੇ ਡੁੱਲੇ ਉਸੇ ਤਰ੍ਹਾਂ ਉੱਥੇ ਬੈਠਾ ਰਿਹਾ। ਉਸ ਦੇ ਸਰੀਰ ਤੇ ਹੁਣ ਹਿਮਾਲਿਆ ਦੀ ਠੰਡ ਦਾ ਅਸਰ ਨਹੀਂ ਸੀ, ਬਲਕਿ Darbar Sahib ਤੋਂ ਆ ਰਹੀ ਸ਼ਾਂਤੀ ਦਾ ਅਸਰ ਹੋ ਰਿਹਾ ਸੀ। ਅਮਰੀਕ ਸਿੰਘ ਦੂਰੋਂ ਉਸ ਨੂੰ ਦੇਖ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਅੱਥਰੂ ਵਹਿ ਰਹੇ ਸਨ। ਉਹ ਜਾਣਦਾ ਸੀ ਵੀ ਸਾਧੂ ਦੇ ਅੰਦਰ ਇੱਕ ਬਹੁਤ ਵੱਡਾ ਬਦਲਾਅ ਹੋ ਰਿਹਾ ਹੈ। ਸੰਗਤਾਂ ਵੀ ਇਸ ਅਨੋਖੇ ਦ੍ਰਿਸ਼ ਨੂੰ ਦੇਖ ਕੇ ਹੈਰਾਨ ਸਨ। ਉਹਨਾਂ ਨੇ ਕਦੇ ਕਿਸੇ ਨਾਗਾ ਸਾਧੂ ਨੂੰ ਇੰਨੀ ਨਿਮਰਤਾ ਅਤੇ ਸਬਰ ਨਾਲ ਬੈਠੇ ਨਹੀਂ ਦੇਖਿਆ ਸੀ। ਉਹ ਉਸ ਨੂੰ ਮਹਾਤਮਾ ਦਾ ਦਰਜਾ ਦੇ ਰਹੀ ਸੀ ਅਤੇ ਉਸ ਨੂੰ ਬਹੁਤ ਸਤਿਕਾਰ ਨਾਲ ਦੂਰੋਂ ਨਮਸਕਾਰ ਕਰ ਰਹੀ ਸੀ ਵੀ ਕਿਤੇ ਇਹਨਾਂ ਦੀ ਤਪੱਸਿਆ ਵਿੱਚ ਕੋਈ ਵਿਘਨ ਨਾ ਪੈ ਜਾਵੇ। ਕਈ ਲੋਕ ਉਸ ਦੇ ਕੋਲੋਂ ਲੰਘਦੇ ਹੋਏ ਉਸ ਨੂੰ ਦੂਰੋਂ ਸਤਿਕਾਰ ਦੇ ਨਾਲ ਆਪਣਾ ਸਿਰ ਝੁਕਾਉਂਦੇ, ਪਰ ਸਾਧੂ ਬਿਲਕੁਲ ਅਡੋਲ ਬੈਠਾ ਰਿਹਾ। ਤਿੰਨ ਦਿਨਾਂ ਅਤੇ ਤਿੰਨ ਰਾਤਾਂ ਦੀ ਮੌਨ ਤਪੱਸਿਆ ਤੋਂ ਬਾਅਦ ਜਦੋਂ ਉਸਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਉਸਦੇ ਚਿਹਰੇ ਤੇ ਪਹਿਲਾਂ ਵਾਲਾ ਹੰਕਾਰ ਨਹੀਂ ਸੀ, ਬਲਕਿ ਇੱਕ ਅਦਭੁਤ ਅਤੇ ਡੂੰਘੀ ਨਿਮਰਤਾ ਛਾਈ ਸੀ। ਉਸ ਦੀਆਂ ਅੱਖਾਂ ਵਿੱਚ ਸ਼ਾਂਤੀ ਅਤੇ ਸੱਚੇ ਗਿਆਨ ਦੀ ਚਮਕ ਸੀ। ਉਸਨੇ ਆਪਣਾ ਤ੍ਰਿਸ਼ੂਲ ਉੱਥੇ ਹੀ ਛੱਡ ਦਿੱਤਾ, ਜਿਵੇਂ ਉਹ ਹੰਕਾਰ ਅਤੇ ਸ਼ਕਤੀ ਦੇ ਪ੍ਰਤੀਕ ਨੂੰ ਤਿਆਗ ਰਿਹਾ ਹੋਵੇ। ਉੱਠਿਆ ਅਤੇ ਬੜੇ ਨਿਮਰਤਾ ਨਾਲ ਅਮਰੀਕ ਸਿੰਘ ਅਤੇ ਭਾਈ ਜੋਗਾ ਸਿੰਘ ਦੇ ਕੋਲ ਗਿਆ, ਜੋ ਕਿ ਉੱਥੇ ਹੀ ਦਰਵਾਜ਼ੇ ਤੇ ਸੇਵਾ ਕਰ ਰਹੇ ਸਨ। ਉਸਨੇ ਦੋਹਾਂ ਦੇ ਪੈਰਾਂ ਤੇ ਹੱਥ ਲਗਾਇਆ, ਜੋ ਕਿ ਉਸਨੇ ਪਹਿਲਾਂ ਸਾਰੀ ਉਮਰ ਦੇ ਵਿੱਚ ਨਹੀਂ ਕੀਤਾ ਸੀ ਵੀ ਕਿਸੇ ਦੇ ਵੀ ਪੈਰੀਂ ਹੱਥ ਲਗਾਏ ਹੋਣ। ਉਸਨੇ ਭਰੀ ਆਵਾਜ਼ ਵਿੱਚ ਕਿਹਾ, ਤੁਸੀਂ ਸਹੀ ਕਹਿ ਰਹੇ ਸੀ, ਮੈਂ ਹਿਮਾਲਿਆ ਦੇ ਵਿੱਚ ਜੋ ਕਮਾਇਆ ਹੈ ਉਹ ਸਿਰਫ ਸਰੀਰਕ ਸ਼ਾਂਤੀ ਹੈ, ਇੱਕ ਭਰਮ ਹੈ। ਇਹ ਸਭ ਰਿੱਧੀਆਂ ਸਿੱਧੀਆਂ ਗੁਰੂ ਸਾਹਿਬ ਦੇ ਅੱਗੇ ਕੁਝ ਨਹੀਂ ਹਨ। ਰੂਹਾਨੀ ਸ਼ਾਂਤੀ ਬਹੁਤ ਵੱਡੀ ਹੈ। ਪਰਮਾਤਮਾ ਇਹਨਾਂ ਰਿੱਧੀਆਂ ਸਿੱਧੀਆਂ ਤੋਂ ਬਹੁਤ ਉੱਪਰ ਹੈ। ਭਲਾ ਮੈਂ ਚਮਤਕਾਰੀ ਸੀ, ਮੈਂ ਕੁਝ ਵੀ ਕਰ ਸਕਦਾ ਸੀ, ਲੇਕਿਨ ਸੱਚਾ ਗਿਆਨ ਇਹੀ ਰਿੱਧੀ ਸਿੱਧੀ ਹੈ। ਇੱਥੇ ਨੌ ਨਿਧੀਆਂ ਅਤੇ ਸਾਰੀਆਂ ਸਿੱਧੀਆਂ ਜਿਹੜੀਆਂ ਹਨ ਗੁਰੂ ਘਰ ਦੇ ਵਿੱਚ ਗੁਰੂ ਸਾਹਿਬ ਦੇ ਚਰਨਾਂ ਵਿੱਚ ਹਨ, ਪਰ ਮੈਂ ਆਪਣੇ ਮਨ ਨੂੰ ਹੰਕਾਰ ਰੂਪ ਦੇ ਕੱਪੜੇ ਨੂੰ ਉਤਾਰ ਨਹੀਂ ਸਕਿਆ। ਮੈਂ ਬਹੁਤ ਗਲਤ ਸੀ। ਤੁਹਾਡੇ ਬਚਨਾਂ ਨੇ ਅਤੇ ਇਸ ਪਵਿੱਤਰ ਅਸਥਾਨ ਦੀ ਸ਼ਾਂਤੀ ਨੇ ਮੇਰਾ ਹੰਕਾਰ ਖਤਮ ਕਰ ਦਿੱਤਾ। ਹੁਣ ਮੈਂ ਜਾਣ ਗਿਆ ਹਾਂ ਅਸਲੀ ਤਪੱਸਿਆ ਸੇਵਾ ਤੇ ਸਿਮਰਨ ਦੇ ਵਿੱਚ ਹੈ, ਨਾ ਕਿ ਬਾਹਰੀ ਕਸ਼ਟਾਂ ਦੇ ਵਿੱਚ। ਮੈਨੂੰ ਮਾਫ ਕਰ ਦਿਓ ਭਾਈ ਸਾਹਿਬ, ਮੈਂ ਆਪਣੀ ਗਲਤੀ ਸਮਝ ਗਿਆ ਹਾਂ। ਇੰਨਾ ਕਹਿ ਕੇ ਉਸ ਨਾਗਾ ਸਾਧੂ ਨੇ ਉੱਥੇ ਨੇੜੇ ਪਿਆ ਇੱਕ ਚਿੱਟਾ ਵਸਤਰ ਚੱਕਿਆ, ਆਪਣੇ ਸਰੀਰ ਨੂੰ ਢੱਕ ਲਿਆ ਅਤੇ ਇੱਕ ਛੋਟੇ ਰੁਮਾਲ ਦੇ ਨਾਲ ਜੋ ਕਿ ਉੱਥੇ ਨੇੜੇ ਪਿਆ ਸੀ ਉਸ ਦੇ ਨਾਲ ਆਪਣਾ ਸਿਰ ਢੱਕ ਲਿਆ। ਸ਼੍ਰੀ Darbar Sahib ਦੇ ਵਿੱਚ ਜਾਂਦਾ ਹੈ। ਪਹਿਲਾਂ ਬਾਹਰ ਵਾਲੇ ਪਾਸੇ ਇਸ਼ਨਾਨ ਕਰਦਾ ਹੈ, ਫਿਰ ਸਰੋਵਰ ਦੇ ਵਿੱਚ ਉੱਥੇ ਇਸ਼ਨਾਨ ਕਰਦਾ ਹੈ। ਉਸ ਨੂੰ ਲੱਗਿਆ ਜਿਵੇਂ ਕਿ ਉਸਨੇ ਸੱਚੀ ਰੂਹਾਨੀ ਸ਼ਾਂਤੀ ਨੂੰ ਪ੍ਰਾਪਤ ਕਰ ਲਿਆ ਹੈ। Darbar Sahib ਵਿੱਚ ਮੱਥਾ ਟੇਕ ਕੇ ਉੱਥੇ ਕਈ ਦਿਨ ਜੋੜੇ ਸਾਫ਼ ਕਰਨ ਦੀ ਸੇਵਾ ਕੀਤੀ ਹੈ, ਲੰਗਰ ਦੇ ਵੀ ਸੇਵਾ ਕੀਤੀ ਹੈ, ਜਿਸ ਨਾਲ ਉਸ ਦਾ ਹੰਕਾਰ ਜੜੋਂ ਖਤਮ ਹੋ ਜਾਵੇ, ਜਿਸ ਨਾਲ ਉਸ ਨੂੰ ਨਿਮਰਤਾ ਆਵੇ। ਉਸਨੇ ਸੱਚਮੁੱਚ ਗੁਰਸਿੱਖੀ ਦੇ ਅਸਲ ਸਿਧਾਂਤਾਂ ਨੂੰ ਸਮਝ ਲਿਆ ਹੈ ਅਤੇ ਬਾਅਦ ਦੇ ਵਿੱਚ ਉਸਨੇ ਆਪਣੀ ਸਾਰੀ ਉਮਰ ਉਸੇ ਜਗ੍ਹਾ ਬਤੀਤ ਕੀਤੀ ਹੈ। ਹਾਂਜੀ ਸਾਧ ਸੰਗਤ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਵੀਡੀਓ ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਚੰਗੀ ਲੱਗੀ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀ ਵੀਡੀਓ ਪਹੁੰਚ ਸਕੇ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਉਸ ਨਾਗਾ ਸਾਧੂ ਬਾਰੇ? ਕਿ ਉਹ ਸਹੀ ਸੀ? ਕਿ ਉਹ Sevadar ਸਹੀ ਸੀ ਜਿਸ ਨੇ ਇੰਨੇ ਵੱਡੇ ਨਾਗਾ ਸਾਧੂ ਨੂੰ ਰੋਕਿਆ, ਇੰਨੇ ਵੱਡੇ ਸਾਧੂ ਮਹਾਤਮਾ ਨੂੰ ਰੋਕਿਆ? ਜਿੱਥੇ ਕਈ ਜਿਹੜੇ ਹਨ ਸਾਰੀ ਉਮਰ ਨਸ਼ਾ ਕਰਦੇ ਹਨ, ਸਾਰੀ ਉਮਰ ਮੀਟ ਖਾਂਦੇ ਹਨ, ਉਹ ਵੀ ਬਿਨਾਂ ਰੋਕ ਟੋਕ ਦੇ ਅੰਦਰ ਜਾ ਸਕਦੇ ਹਨ, ਲੇਕਿਨ ਇੱਕ ਸਾਧੂ ਜੋ ਕਿ ਸੱਚਮੁੱਚ Darbar Sahib ਵਿੱਚ ਆ ਰਿਹਾ ਸੀ, ਜਿਸ ਦੇ ਮਨ ਵਿੱਚ ਸ਼ਰਧਾ ਸੀ, ਉਹ ਰੁਕ ਜਾਂਦਾ ਹੈ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਾਂ ਤੁਸੀਂ ਇਸ ਨੂੰ ਰੱਬ ਦੀ ਰਜ਼ਾ ਮੰਨਦੇ ਹੋ ਵੀ ਜੇਕਰ ਉਹ ਨਾ ਰੋਕਦਾ ਸ਼ਾਇਦ ਸਾਧੂ ਦਾ ਹੰਕਾਰ ਸਾਰੀ ਉਮਰ ਖਤਮ ਨਹੀਂ ਹੋਣਾ ਸੀ? ਸ਼ਾਇਦ ਉਹ ਫੌਜੀ ਵੀ ਰੱਬ ਦਾ ਦੂਤ ਬਣ ਕੇ ਉਹ ਸਾਧੂ ਤੱਕ ਆਇਆ, ਜਿਸ ਨੇ ਉਸ ਦੀ ਮਦਦ ਕੀਤੀ, ਜਿਸ ਨੇ ਉਸ ਦੇ ਹੰਕਾਰ ਨੂੰ ਖਤਮ ਕਰਨ ਦੇ ਵਿੱਚ ਇੱਕ ਅਹਿਮ ਭੂਮਿਕਾ ਨਿਭਾਈ। ਹਾਂਜੀ ਸਾਧ ਸੰਗਤ, ਤੁਹਾਨੂੰ ਕਿਵੇਂ ਲੱਗਿਆ ਅੱਜ ਦੀ ਵੀਡੀਓ ਦੱਸੋ ਜੀ ਕਮੈਂਟ ਦੇ ਵਿੱਚ। ਦਿਓ ਸਾਨੂੰ ਇਜਾਜ਼ਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।